ਜਿੰਦਾਬਾਦ ਖਾਲਸਤਾਨ ਜਿੰਦਾਬਾਦ ਖਾਲਸਤਾਨ ਜਿੰਦਾਬਾਦ ਖਾਲਸਤਾਨ ਜਿੰਦਾਬਾਦ ਸਾਡਾ ਹੱਕ ਇੱਥੇ ਰੱਖ ਸਾਡਾ ਹੱਕ ਇੱਥੇ ਰੱਖ ਸਾਡਾ ਹੱਕ ਇੱਥੇ ਰੱਖ ਸਾਡਾ ਹੱਕ ਇੱਥੇ ਰੱਖ ਸੰਤ ਜਨਪਤ ਸਿੰਘ ਖਾਲਸਾ ਪੰਡਰਾਵੈ ਜਿੰਦਾਬਾਦ ਸੰਤ ਜਨਪਤ ਸਿੰਘ ਖਾਲਸਾ ਪੰਡਰਾਵੈ ਜਿੰਦਾਬਾਦ ਸ਼ੋਮਣੀ ਕਾਲੀਦਾ ਲੰਬਰਸਰ ਜਿੰਦਾਬਾਦ ਪਾਲ ਖਾਲਸਾ ਜਿੰਦਾਬਾਦ

ਜਨਰਲ ਸਖਤਰ ਦਲ ਖਾਲਸਾ ਦਲ ਖਾਲਸਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਪਿਛਲੇ ਦਿਨੀ ਭਾਰਤੀ ਗਣਤੰਤਰ ਦਿਵਸ 26 ਜਨਵਰੀ ਦੇ ਸਬੰਧ ਵਿੱਚ ਇੱਕ ਤਿੰਨ ਥਾਵਾਂ ਦੇ ਉੱਤੇ ਪੰਜਾਬ ਦੇ ਅੰਦਰ ਪ੍ਰੋਟੈਸਟ ਕਰਨ ਦਾ ਐਲਾਨ ਕੀਤਾ ਗਿਆ ਸੀ ਜਿਹੜਾ ਕਿ ਇੱਕ ਮਾਨਸੇ ਇੱਕ ਜਲੰਧਰ ਇੱਕ ਗੁਰਦਾਸਪੁਰ ਅੱਜ ਹੋਇਆ ਕਿ ਅੱਜ ਸਵੇਰੇ ਤੜਕੇ ਤੋਂ ਹੀ ਪੰਜਾਬ ਪੁਲਿਸ ਨੇ ਸਾਡੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਨੂੰ ਘਰਾਂ ਦੇ ਵਿੱਚ ਜਾ ਕੇ ਹਾਊਸ ਰੈਸਟ ਕੀਤਾ ਵੱਖਰੇ ਵੱਖਰੇ ਥਾਵਾਂ 'ਤੇ ਜਾ ਕੇ ਛਾਪੇਮਾਰੀ ਵੀ ਕੀਤੀ ਜੇਨਜ ਭਾਜੀ ਕਮਰਪਾਲ ਸਿੰਘ ਜਿਹੜੇ ਕਿ ਮੁੱਖ ਸਿਆਸੀ ਸਖਤਰ ਨੇ ਦਲ ਖਾਲਸਾ ਦੇ ਉਹਨਾਂ ਨੂੰ ਵੀ ਹਾਊਸ ਅਰੈਸਟ ਕੀਤਾ ਹੈ ਉਹਨਾਂ ਨੂੰ ਵੀ ਰੋਕ ਦਿੱਤਾ ਗਿਆ ਹੈ ਜ਼ਿਲ੍ਹਾ ਪ੍ਰਧਾਨ ਦਲ ਖਾਲਸਾ ਸਰਦਾਰ ਦਲਬਾਖ ਸਿੰਘ ਉਹਨਾਂ ਨੂੰ ਵੀ ਘਰ 'ਚ ਡੱਕਿਆ ਗਿਆ ਹੈ ਸਰਦਾਰ ਜਸਵਿੰਦਰ ਸਿੰਘ ਕਾਨੂਵਾਨ ਜਿਹੜੇ ਕਿ ਕਥਾਵਾਚਕ ਵੀ ਨੇ ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਨੇ ਗੁਰਦਾਸਪੁਰ ਤੋਂ ਉਹਨਾਂ ਨੂੰ ਵੀ ਘਰ 'ਚ ਰੋਕਿਆ ਗਿਆ ਭਾਈ ਲਖਵੀਰ ਸਿੰਘ ਨੂੰ ਰੋਕਿਆ ਗਿਆ ਔਰ ਹੋਰ ਬਹੁਤ ਸਾਰੇ ਨੌਜਵਾਨਾਂ ਨੂੰ ਜਿਨ੍ਹਾਂ ਨੇ ਇੱਥੇ ਜਥੇ ਲੈ ਕੇ ਪਹੁੰਚਣਾ ਸੀ ਉਹਨਾਂ ਨੂੰ ਰੋਕਿਆ ਗਿਆ ਅਸੀਂ ਫਿਰ ਵੀ ਮਾਰਚ ਕਰਾਂਗੇ ਆਪਣੀ ਰੋਸ ਪ੍ਰੋਟੈਸਟ ਜਿਹੜੇ ਉਹ ਜ਼ਾਹਿਰ ਕਰਾਂਗੇ ਜੇ ਪ੍ਰਸ਼ਾਸਨ ਸਾਨੂੰ ਰੋਕੇਗਾ ਤੇ ਅਸੀਂ ਉਸ ਦੇ ਬਾਵਜੂਦ ਵੀ ਪ੍ਰੋਟੈਸਟ ਕਰਾਂਗੇ ਕਿਹਾ ਜਾ ਰਿਹਾ ਕਿ ਸੈਵਸਨ ਵੀ ਕਾਲ ਦਿੱਤੀ ਹੈ ਕਿ ਜੇ ਤੁਸੀਂ ਪ੍ਰੋਟੈਸਟ ਕਰਦੇ ਹੋ ਉਹ ਵੀ ਕਰਨਗੇ ਫਿਰ ਬਰਾਬਰ ਮੈਨੂੰ ਲੱਗਦਾ ਹੈ ਕਿ ਅਸੀਂ ਪਹਿਲਾਂ ਕਹਿ ਚੁੱਕੇ ਹਾਂ ਸਾਡਾ ਉਹਦੇ ਵਿੱਚ ਜਿਹੜਾ ਰੋਸ ਹੈ ਜ਼ਾਹਿਰ ਅਸੀਂ ਜਿਹੜੀ ਸਿੱਖਾਂ ਦਾ ਪਿਛਲੇ 70 75 ਸਾਲ ਦਾ ਇੱਥੇ ਪੰਜਾਬ 'ਚ ਤਜਰਬਾ ਆਇੰਦੀ ਹੈ ਜੇ ਤਜਰਬਾ ਸੀ ਉਹਦਾ ਰੋਸ ਵਿਖਾਵਾ ਕਰਨਾ ਉਹ ਜਿਹਦੇ ਨਾਲ ਕਰ ਰਹੇ ਨੇ ਸਾਡਾ ਇੱਕ ਰਾਈਟ ਹੈ ਸਾਡਾ ਹੱਕ ਹੈ ਅਸੀਂ ਜੈਨੂਨ ਕਰ ਰਹੇ ਹਾਂ ਔਰ ਉਹ ਸਿਰਫ ਸਾਡੇ ਖਿਲਾਫ ਕਰ ਰਹੇ ਨੇ ਸਾਡੀ ਜਿਹੜੀ ਆਵਾਜ਼ ਆ ਉਹਨੂੰ ਦਬਾਉਣ ਲਈ ਜਾਂ ਇੱਕ ਲੜਾਈ ਵਾਲਾ ਮਾਹੌਲ ਬਣਾਉਣ ਲਈ ਸੋ ਗਲਤ ਹੈ ਤੁਸੀਂ ਪ੍ਰੈਸ ਕਰੋਗੇ ਪੂਰਾ ਬਿਲਕੁਲ ਕਰਾਂਗੇ ਜੇਕਰ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹ ਉਹਨਾਂ ਨੂੰ ਕਰਨ ਦੇ ਉਹਨਾਂ ਦੀ ਕਾਰਵਾਈ ਜੋ ਵੀ ਹੋਏਗੀ ਅਸੀਂ ਤਿਆਰ ਹਾਂ ਤਾਂ ਸਾਰਿਆਂ ਨੂੰ ਪਤਾ ਹੈ ਕਿ 26 ਜਨਵਰੀ ਜਿਹੜੀ ਆ ਉਹ ਆ ਰਹੀ ਹੈਗੀ ਹੈ ਔਰ 26 ਜਨਵਰੀ ਨੂੰ ਮੁੱਖ ਰੱਖਦੇ ਹੋਏ ਜਿਹੜੀ ਸਿਕਿਉਰਿਟੀ ਨੂੰ ਮੱਦੇ ਨਜ਼ਰ ਜਿਹੜੀ ਪੂਰੇ ਸ਼ਹਿਰ ਦੇ ਵਿੱਚ ਚੈਕਿੰਗਸ ਕੀਤੀਆਂ ਜਾ ਰਹੀਆਂ ਨੇ ਔਰ ਇਹ ਲਗਾਤਾਰ ਪਿਛਲੇ ਇੱਕ ਹਫ਼ਤੇ ਤੋਂ ਇਹ ਜਿਹੜੇ ਹੈਗੇ ਆ ਉਹ ਸਰਚ ਆਪਰੇਸ਼ਨਸ ਕੀਤੇ ਜਾ ਰਹੇ ਨੇ ਭੀੜ ਭੜਾਕੇ ਵਾਲੀਆਂ ਜਿਹੜੀਆਂ ਜਗ੍ਹਾ ਨੇ ਉਹਨਾਂ ਨੂੰ ਚੈੱਕ ਕੀਤਾ ਜਾ ਰਿਹਾ ਔਰ ਜਿਹੜੀ ਪਬਲਿਕ ਦੀ ਸੇਫਟੀ ਜਿਹੜੇ ਸਾਡੇ ਇੱਥੇ ਦੇ ਬਸਨੀਕ ਨੇ ਉਹਨਾਂ ਦੀ ਸੇਫਟੀ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਬਰਦਾਸਪੁਰ ਪੁਲਿਸ ਦੀ ਔਰ ਬਕੂਪੀ ਬਰਦਾਸਪੁਰ ਪੁਲਿਸ ਉਸ चीज ਨੂੰ ਮਤੇ ਨਜ਼ਰ ਰੱਖਦੇ ਹੋਏ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਆ ਉਹ ਚੈਕਿੰਗਸ ਕਰਵਾ ਰਿਹਾ ਸ਼ੁਰੂਣੇ ਕੱਲ ਦੇ ਲੰਮਰਸਰ ਤੇ ਕੱਲ ਦੇ ਲੰਮਰ ਵੀ ਕੁਝ ਕਹਿ ਗਏ ਕਾਲ ਕਾਲ ਸਾਲ ਕਾਲਸਰ ਪ੍ਰੋਗਰਾਮ ਜੇ ਨਹੀਂ ਇਹਦੇ ਬਾਰੇ ਅਜੇ ਤੱਕ ਸਾਨੂੰ ਤਾਂ ਕੁਝ ਨਹੀਂ ਇਹ ਤਾਂ ਫਿਲਹਾਲ ਜਿਹੜਾ 26 ਜਨਵਰੀ ਨੂੰ ਲੈ ਕੇ ਕਿਉਂਕਿ ਬੱਸ ਸਟੈਂਡ ਹੈਗਾ ਜੀ ਬੱਸ ਸਟੈਂਡ ਦੀ ਚੈਕਿੰਗ ਹੋਣੀ ਜ਼ਰੂਰੀ ਸਗੀ ਇਸੇ ਤਰੀਕੇ ਜਿੱਥੇ-ਜਿੱਥੇ ਹੋਰ ਜਿਵੇਂ ਰੇਲਵੇ ਸਟੇਸ਼ਨ ਹੋ ਗਿਆ ਤੇ ਜਿਹੜੇ ਭੀੜੇ ਬਾਜ਼ਾਰ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਉਸੇ ਵਾਰਲ ਕੀਤੀ ਜਾ ਰਹੀ ਹੈ ਕਿ 26 ਜਨਵਰੀ ਕੋਈ 25 ਜਨਵਰੀ ਨੂੰ ਮੋਟਿਫ ਦੇਖਣ ਕੀਤਾ ਜਾਵੇਗਾ ਇਹਦੇ ਪਰੇ ਇਹ ਜਿ ਕੁਝ ਨਹੀਂ ਕੋਈ ਕੁਛ ਅਧਿਕਾਰੀ ਤੁਹਾਡੇ ਕਹਿ ਰਹੇ ਸੀ ਕਿ ਤੋਂ ਸਿਸ ਇਹਨਾਂ ਨੇ ਕਾਲ ਦਿੱਤੀ ਹੈਗੀ ਆ ਤਾਲਖਾਨ ਸਾਹਿਬ ਦੇ ਆਪ ਰੋਕ ਲਏ ਗਿਆ ਸਾਡੇ ਧਿਆਨ ਚ ਇਹੋ ਜਿਹਾ ਕੁਝ ਨਹੀਂ ਹੈਗਾ ਨਾ ਹੀ ਸਾਨੂੰ ਕੋਈ ਇਹੋ ਜਿਹੀ ਕੋਈ ਇਨਫੋਰਮੇਸ਼ਨ ਆਈ ਹੈ ਇਹੋ ਜਿਹਾ ਤਾਂ ਕੁਝ ਨਹੀਂ ਹੈਗਾ ਕਿਹੜੇ ਘੜੇਰੀਆਂ ਤੋਂ ਗੱਲ ਨਹੀਂ ਕੀਤੀ ਅਸੀਂ ਹੁਣ ਆ ਬੱਸ ਸਟੈਂਡ ਹੈਗਾ ਜੀ ਰੇਲਵੇ ਸਟੇਸ਼ਨ ਹੈ ਅੰਦਰਲੇ ਜਿਹੜੇ ਭੀੜੇ ਬਾਜ਼ਾਰ ਹੈ ਉਹ ਫੁੱਟ ਮਾਰਚ ਹੋਣਾ ਹੈਗਾ ਸੋ ਸਾਰੇ ਜਿਹੜੇ ਹੈਗੇ ਆ ਉਹ ਇਲਾ ਇਹ ਧਾਰਮਿਕ ਸਥਾਨਸ ਦਾ ਤੇ ਇਹਦੇ ਵਿੱਚ ਇਦਾਂ ਨਹੀਂ ਕੁਝ ਵੀ ਹੁੰਦਾ ਈ ਧਾਰਮਿਕ ਸਥਾਨ ਤਾਂ ਆਲਰੇਡੀ ਜਿਹੜਾ ਹੈਗਾ ਉਹ ਤੇ ਪ੍ਰਮਾਤਮਾ ਸੱਚੇ ਪਾਤਸ਼ਾਹ ਦੀ ਓਟ ਆਸਰੇ ਦੇ ਵਿੱਚ ਹੈਗੇ ਨੇ ਸਾਰੇ ਬਟ ਫਿਰ ਵੀ ਅਸੀਂ ਜਿਹੜਾ ਸਿਕਿਉਰਟੀ ਨੂੰ ਬੱਦੇ ਨਜ਼ਰ ਜ਼ਰੂਰ ਸਾਰੀਆਂ ਚੀਜ਼ਾਂ ਨੂੰ ਜਿਹੜਾ ਚੈੱਕ ਕਰਦੇ ਆਂ ਕੀ ਪੀੜੀ ਸ਼ਹਿਰ ਵਾਸੀਆਂ ਸ਼ਹਿਰ ਵਾਸੀਆਂ ਨੂੰ ਮੇਰੀ ਇਹੀ ਅਪੀਲ ਹੈ ਜੀ ਕਿ ਸਾਰੇ ਜਾਣੇ ਜਿਹੜੇ ਹੈਗੇ ਆ ਉਹ ਆਪਣੇ ਆਪਣੇ ਘਰਾਂ ਦੇ ਵਿੱਚ ਰਹਿਣ ਸੁਰੱਖਿਅਤ ਰਹਿਣ ਆਪਣੇ ਕਮਾਕਾਰਾਂ ਤੇ ਧਿਆਨ ਦਿਓ ਉਹਨਾਂ ਦੀ ਜਾਨ ਮਾਲ ਦੀ ਰਾਖੀ ਦੀ ਜ਼ਿੰਮੇਵਾਰੀ ਸਾਡੀ ਗੁਰਦਾਸਪੁਰ ਪੁਲਿਸ ਦੀ ਹੈ ਔਰ ਅਸੀਂ ਬਿਲਕੁਲ ਤਿਆਰ ਪਰ ਤਿਆਰ ਉਸ ਚੀ